ਦੱਸ ਦਈਏ ਕਿ ਫਗਵਾੜਾ ਦੇ ਨਾਲ ਪੈਂਦੇ ਪਿੰਡ ਡੁਮੇਲੀ ਵਿਖੇ ਬੀਤੇ ਦਿਨ ਟਰੈਕਟਰਾਂ ਦੀਆਂ ਦੌੜਾਂ ਕਰਵਾਈਆਂ ਜਾ ਰਹੀਆਂ ਸਨ। ਇਸ ਦੌੜ ਦੇ ਚੱਲਦਿਆਂ ਦੇਖਦੇ ਹੀ ਦੇਖਦੇ ਇੱਕ ਟਰੈਕਟਰ ਬੇਕਾਬੂ ਹੋ ਗਿਆ ਤੇ ਲੋਕਾਂ ਦੇ ਉੱਪਰ ਜਾ ਚੜ੍ਹਿਆ, ਜਿਸ ਕਾਰਨ ਅੱਧਾ ਦਰਜਨ ਦੇ ਕਰੀਬ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਹੋਰ ਦੱਸ ਦਈਏ ਕਿ ਮੌਕੇ ਤੇ ਡੀਐਸਪੀ ਜਸਪ੍ਰੀਤ ਸਿੰਘ ਪੁੱਜੇ ਤੇ ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹਨਾਂ ਟਰੈਕਟਰ ਮੁਕਾਬਲਿਆਂ ਦੀ ਕੋਈ ਵੀ ਪਰਮੀਸ਼ਨ ਨਹੀਂ ਲਈ ਗਈ ਸੀ, ਜਿਸ ਦੇ ਚੱਲਦਿਆਂ ਦੌੜਾਂ ਕਰਵਾਉਣ ਵਾਲੇ ਪ੍ਰਬੰਧਕਾਂ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਐਕਸ਼ਨ ਲਿਆ ਜਾਵੇਗਾ ਤੇ ਕਰਵਾਈ ਜਾਵੇਗੀ ਸਖਤ ਕਾਰਵਾਈ। ਦੇਖੋ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ YouTube channel AAYEENA TV ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਅਤੇ ਸਾਡੇ Facebook page ਨੂੰ ਵੀ ਕਰੋ ਲਾਈਕ।
ਤੁਹਾਡੇ ਵੀਰ ਕੀ ਨਾਮ ਤੇਰਾ?
ਰਤਨ ਸਿੰਘ।
ਰਤਨ ਸਿੰਘ ਜੀ, ਕਿੱਥੇ ਰਹਿੰਦੇ ਹੋ?
ਰਿਹਾਣਾ ਜੱਟਾਂ।
ਕੀ ਮਾਮਲਾ ਕੀ ਹੋਇਆ ਜਿਹੜਾ ਇੱਕ ਤੁਸੀਂ ਤੁਹਾਡੇ ਸੱਟਾਂ ਲੱਗੀਆਂ ਸਾਰਾ?
ਜੀ, ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ, ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ।
ਹੂੰ।
ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ 'ਤੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ, ਪਤਾ ਕੁਛ?
ਹਾਂਜੀ, ਇੱਕ ਨਿੱਕਾ ਜਿਹਾ ਮੁੰਡਾ ਸੀਗਾ, ਇੱਕ ਗੁੱਜਰਾਂ ਸੀਗਾ, ਉਹਦੇ ਕੰਨ 'ਚੋਂ ਖੂਨ ਨਿਕਲਣ ਲੱਗ ਪਿਆ ਸੀਗਾ।
ਹੂੰ। ਫਿਰ ਤੁਹਾਨੂੰ ਤੁਹਾਨੂੰ ਕੌਣ ਲੈ ਕੇ ਆਇਆ?
ਜੀ ਮੈਂ ਜੀ ਇੱਥੇ ਬੱਸ 'ਤੇ ਆ ਗਿਆ ਸੀਗਾ, ਮੇਰਾ ਫਰੈਂਡ ਸੀਗਾ, ਉਹਨੇ ਫੋਨ ਕੀਤਾ ਸੀਗਾ ਮੈਂ।
ਹੂੰ ਹੂੰ।
ਹਾਂਜੀ, ਫਿਰ ਆ ਗਏ ਸੀਗੇ ਅਸੀਂ।
ਕਿਹੜੀ ਪਿੰਡ ਦੌੜ ਹੋਈ ਹੈ ਬ੍ਰਦਰ ਇਹ?
ਡੁਮੇਲੀ।
ਤੁਹਾਡੇ ਜਿਹੜੇ ਨਾਲ ਬ੍ਰਦਰ, ਉਹਦਾ ਜਿਹੜਾ ਨਾਲ ਲੈ ਕੇ, ਉਹਦਾ ਕੀ ਨਾਮ ਹੈ?
ਅਮਿਤ।
ਉਹਦੇ ਵੀ ਲੱਗੀਆਂ ਸੱਟਾਂ?
ਹਾਂਜੀ, ਉਹਦੇ ਜ਼ਿਆਦਾ ਹੀ ਲੱਗੀਆਂ ਜੀ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਕਿਹੜੀ ਜਗ੍ਹਾ ਰਹਿਣ ਵਾਲੇ ਆ?
ਮੇਰਾ ਪਿੰਡ ਮੁੰਨਾ ਹੈ ਜੀ।
ਕਿਹੜੀ ਜੀ?
ਮੁੰਨਾ ਪਿੰਡ ਹੈ ਜੀ।
ਮੁੰਨਾ ਪਿੰਡ।
ਇੱਥੇ ਮੇਰਾ।
ਕੀ ਮਾਮਲਾ ਆਇਆ ਭਾਈ ਜਿਹੜਾ ਹਾਦਸਾ ਹੋਇਆ ਇੱਕ?
ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ।
ਹੂੰ ਹੂੰ। ਹੂੰ ਹੂੰ।
ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਿਆ ਮੇਰੇ।
ਅੱਛਾ, ਤੁਸੀਂ ਟਰੈਕਟਰ 'ਤੇ ਬੈਠੇ ਸੀ?
ਹਾਂਜੀ, ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾ ਤਾ, ਬੜੀ ਜ਼ੋਰ ਨਾਲ ਲੱਗਾ।
ਅੱਛਾ, ਕਿੰਨੇ?
ਹਾਂਜੀ, ਮੈਂ ਇੱਧਰ ਨੂੰ ਡਿੱਗ ਗਿਆ ਸੀਗਾ ਜੀ।
ਅੱਛਾ ਜੀ, ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ?
ਹਾਂਜੀ। ਸਰ, ਦਸ ਕੁ ਜਣੇ ਹੋਣੇ ਹੀ ਆ ਜੀ, ਸਾਰਿਆਂ ਦੇ ਲੱਗੀਆਂ ਹੀ ਆ ਸੱਟਾਂ ਜੀ।
ਅੱਛਾ ਜੀ। ਅੱਛਾ, ਸਾਰਿਆਂ ਨੂੰ ਸੱਟਾਂ ਲੱਗੀਆਂ।
ਹਾਂਜੀ।
ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਪਿਆ?
ਇਹ ਡੁਮੇਲੀ ਚੱਲਦਾ ਸੀਗਾ ਜੀ।
ਡੁਮੇਲੀ ਚੱਲਦਾ ਸੀ।
ਹਾਂਜੀ।
ਤੁਸੀਂ ਕੌਣ, ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ 'ਤੇ?
ਮੌਕੇ 'ਤੇ ਸਰ ਹਾਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਕੁ ਜਣਿਆਂ ਦਾ ਪਤਾ ਲੱਗਾ ਜੀ, ਬਾਕੀ ਤਾਂ ਪਤਾ ਨਹੀਂ ਕੁਛ ਸਰ ਉੱਥੇ ਉੱਥੇ ਇੱਕ।
ਹੂੰ ਹੂੰ ਕਿੰਨੀ ਕੁ ਟਰੈਕਟਰਾਂ ਦੀਆਂ ਦੌੜਾਂ ਲੱਗੀਆਂ ਹੋਈਆਂ ਸੀ ਉੱਥੇ ਬ੍ਰਦਰ, ਪਤਾ ਕੁਛ?
ਸਰ ਮੇਰੇ 'ਤੇ ਜਾਣ ਤੋਂ ਤਾਂ ਇੱਕ ਦੋ ਕੁ ਹੋਈਆਂ ਸੀ, ਮੈਂ ਸਾਢੇ ਕੁ ਤਿੰਨ ਗਿਆ ਸੀਗਾ ਜੀ।
ਹੂੰ ਹੂੰ ਕੀ ਇਹਦੇ ਕੋਈ ਪਰਮੀਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ, ਪਤਾ ਕੁਛ ਇਸ ਮਾਮਲੇ ਦਾ?
ਹਾਂਜੀ। ਸਰ ਇਸ ਬਾਰੇ ਤਾਂ ਨਹੀਂ ਪਤਾ ਜੀ ਕੁਛ।
ਬਾਕੀ ਜਿਹੜੇ ਤੁਹਾਡੇ ਸੱਟਾਂ ਲੱਗੀਆਂ ਉਹਨਾਂ ਦੇ ਠੀਕ ਆ ਉਹ?
ਨਹੀਂ ਸਰ, ਇੱਕ ਤਾਂ ਕਾਫੀ ਸੀਰੀਅਸ ਸੀਗਾ ਮੁੰਡਾ, ਇੱਕ ਦੀ ਸ਼ਾਇਦ ਦੋ, ਇੱਕ ਹੋਰ ਛੋਟਾ ਮੁੰਡਾ ਸੀ, ਉਹਦਾ ਪਤਾ ਨਹੀਂ ਲੱਗਾ ਹਾਲੇ ਕੀ ਜ਼ਿਆਦਾ ਸੀਰੀਅਸ।
ਹੂੰ। ਅੱਛਾ।
ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲ 'ਤੇ ਲੱਗੀ ਹੈਗੀ।
ਹੂੰ ਹੂੰ ਅਤੇ ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਹਾਂਜੀ। ਮੈਂ ਅਸੀਂ ਸੀਗੇ ਜਿੱਦਾਂ ਭਾਅ ਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ, ਉਹ ਲੈ ਕੇ ਆਏ ਜੀ ਮੈਨੂੰ।
ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ ਇੰਨੀ।
ਹਾਂਜੀ, ਅਨਬੈਲੈਂਸ ਹੋ ਗਿਆ ਜੀ ਉਹਦੇ ਤੋਂ।
ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਾ ਜਿਹੜੇ,
ਸਰ ਕਮ ਸੇ ਕਮ ਇੱਕ ਸੌ ਦਸ ਇੱਕ ਸੌ ਵੀਹ ਦੇ ਲਾਗੇ ਛਾਗੇ ਹੋਊਗਾ ਜੀ।
ਮਤਲਬ ਕਿੰਨੇ ਹੋਰ ਟਰੈਕਟਰ ਕਿੰਨੇ ਸੀ ਵਿੱਚ?
ਦੋ ਜਣੇ ਸੀਗੇ ਜੀ, ਦੋਨਾਂ ਦੀ ਦੌੜ।
ਦੋ ਟਰੈਕਟਰ ਸੀ।
ਹਾਂਜੀ। ਇੱਕ ਦੂਜੇ ਤੋਂ ਅੱਗੇ ਨਿਕਲਣ ਦੀ।
ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ, ਜਿੱਦਾਂ ਤੁਹਾਡੇ ਇਹ ਸੱਟ ਲੱਗੀ ਆ, ਕੀ ਕਹਿਣਾ ਚਾਹੁੰਦੇ ਵੀ ਇੱਦਾਂ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਹਾਂਜੀ। ਨਹੀਂ ਸਰ, ਜੇ ਕਰਾਉਣੇ ਚਾਹੋ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ, ਇੱਥੇ ਤਾਂ ਕੋਈ ਸੇਫਟੀ ਨਹੀਂ ਸੀਗੀ।
ਸੇਫਟੀ ਨਹੀਂ।
ਹਾਂਜੀ।
ਹਾਂਜੀ ਸਰ, ਡੁਮੇਲੀ ਇਹ ਟਰੈਕਟਰਾਂ ਦੀਆਂ ਦੌੜਾਂ ਸੀਗੀਆਂ ਤੇ ਅੱਜ ਟਰੈਕਟਰਾਂ ਦੇ ਨਾਲ ਕੋਈ ਹਾਦਸਾ ਵੀ ਵਾਪਰਿਆ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮੌਕੇ ਤੇ ਪਹੁੰਚੇ ਹੋ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ, ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ, ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਅ, ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜੀ। ਸਰ, committee ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ?
ਸਰ, I think
ਨਹੀਂ, ਬਿਲਕੁਲ ਨਹੀਂ ਜੀ, ਇਹ ਟੋਟਲੀ ਇਲੀਗਲ ਹੈ ਜੀ। ਇਹਦੇ ਬਾਰੇ ਕੋਈ ਪਰਮੀਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ।
ਜੀ। ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ?
ਅਸੀਂ ਫਿਲਹਾਲ ਚਾਰ ਬੰਦੇ ਹਿਰਾਸਤ 'ਚ ਲਏ ਆ, ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ।
ਜੀ।
ਜ਼ਖਮੀ ਸਰ ਕਿੰਨੇ ਕੁ ਹੋਏ ਨੇ?
ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ ਤਿੰਨ ਜਿਹੜੇ ਬੱਚੇ ਨੇ, ਇੱਕ ਤੇ ਉਹ ਜ਼ਖਮੀ ਨੇ, ਅ, ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ, ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ, ਉਹ ਆਪ ਵੀ ਖੁਦ ਵੀ ਜ਼ਖਮੀ ਹੈ, ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦਿਆਂ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਹੈ।
ਜੀ। ਸਰ, ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਦਸਾ ਨਾ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਵਾਲੀਆਂ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ, ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੇ ਆ, ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਿਆ ਵ- ਵਰਜਨ ਲਈ ਅਸੀਂ ਵੱਖ-ਵੱਖ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਹਾਂ।
ਜੀ।
ਤੇ ਇਸ ਤੋਂ ਇਲਾਵਾ ਵੀ ਕਿਸੇ ਵੀ ਤਰ੍ਹਾਂ ਦਾ ਈਵੈਂਟ, ਚਾਹੇ ਉਹ ਮੇਲਾ ਹੈ, ਚਾਹੇ ਉੱਥੇ ਝੂਲੇ ਲੱਗਣੇ ਆ, ਕੁਛ ਲੱਗਣਾ, ਤੇ ਇਹਨਾਂ ਅ- ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਉਣਾ ਹੈ, ਅੱਵਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਘੋਸ਼ਿਤ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਨਾ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ।
ਜੀ। ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ?
ਨਹੀਂ, ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਪਿੱਛੇ ਦਿੱਤਾ ਜਾਊਗਾ।
ਜੀ।
Thank you.
Subscribe now and press the bell icon. Never miss an update.